ਉਹ ਜਿਹੜੀ ਨਿਗਰਾਨ ਕਮੇਟੀ ਹੈਗੀ ਜਾਂ ਕਹਿ ਲਈਏ ਕਿ ਜਿਨ੍ਹਾਂ ਨੇ ਪੂਰੀ ਰਿਪੋਰਟ ਤਿਆਰ ਕੀਤੀ ਹੈ, ਉਹਨਾਂ ਨੂੰ ਜਿਹੜਾ ਓਵਰਟੇਕ ਕਰਕੇ ਜਿਹੜਾ ਹੈ ਉਹ ਨਿਆਂ ਨਹੀਂ ਦੇ ਸਕਦੀ ਜਾਂ ਆਪਣਾ ਫੈਸਲਾ ਉਹਨਾਂ ਦੇ ਉੱਪਰ ਨਹੀਂ ਕਰ ਸਕਦੀ। ਇਹਦੇ ਕੀ ਆਸ਼ੰਕੇ ਨੇ? ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਫਿਰ ਤੀਸਰੀ NSA ਵਾਲਾ ਤੇ ਮਸਲਾ ਹੁਣ ਠੱਪ ਹੋ ਜਾਏਗਾ, ਫਿਰ ਕੀ ਚੌਥੀ ਦੀ ਤਿਆਰੀ ਹੈ?
ਪੰਜਾਬ ਸਰਕਾਰ ਨੇ ਇੱਕ ਤਾਂ ਇਹ ਦੋਸ਼ ਲਾਇਆ ਵੀ ਇਹਨੇ 15 ਬੰਦਿਆਂ ਦੀ ਹਿੱਟ ਲਿਸਟ ਬਣਾਈ ਹੋਈ ਆ ਤੇ ਦੂਸਰਾ ਵੀ ਇਹ ਸਟੇਟ ਵਿਦਇਨ ਸਟੇਟ ਕ੍ਰੀਏਟ ਕਰਕੇ ਜਿਹੜੀ ਭਾਰਤ ਦੀ ਪ੍ਰਭੂ ਸੱਤਾ ਹੈ ਉਹਨੂੰ ਚੁਣੌਤੀ ਦੇ ਰਿਹਾ ਹੈ ਵੀ ਉਹਦੀ ਜਿਹੜੀ NSA ਵੀ ਇਹੋ ਜਿਹੇ ਕੇਸਾਂ ਵਿੱਚ, ਇਹੋ ਜਿਹੇ ਮਾਮਲਿਆਂ ਵਿੱਚ NSA ਲਗਾਉਣੀ ਆ ਜਿਹੜੀ ਉਹ ਜਾਇਜ਼ ਹੁੰਦੀ ਹੈਗੀ ਆ, ਵੀ ਅਸੀਂ NSA ਤਹਿਤ ਹੀ ਉਹਨੂੰ ਜਿਹੜਾ ਹੈਗਾ ਰੱਖਣਾ ਚਾਹੁੰਦੇ ਆ। ਦੂਸਰਾ ਤੁਹਾਡੀ ਗੱਲ ਬਿਲਕੁਲ ਠੀਕ ਆ, ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੇਸ਼ ਹੋਏ ਵਕੀਲਾਂ ਨੇ ਇਹ ਲਿਖਿਆ ਹੈਗਾ ਵੀ ਜਿਹੜਾ ਪਰੋਲ ਰਿਵਿਊ ਬੋਰਡ ਹੈਗਾ, ਪਰੋਲ ਰਿਵਿਊ ਬੋਰਡ ਦੀ ਜਿਹੜੀ ਫਾਈਨਲ ਅਥਾਰਟੀ ਹੈਗੀ ਆ NSA ਹਟਾਉਣ ਜਾਂ NSA ਨਾ ਹਟਾਉਣ ਦੀ ਜਾਂ ਅੱਗੇ ਵਧਾਉਣ ਦੀ। ਸੋ ਅਦਾਲਤ ਆ ਜਿਹੜਾ ਆਪਣਾ ਕੋਈ ਫੈਸਲਾ ਇਹਦੇ ਤੇ ਥੋਪ ਨਹੀਂ ਸਕਦੀ। ਕਾਂਗਰਸ ਵਿੱਚ ਇਸ ਵੇਲੇ ਜੋ ਕਲੇਸ਼ ਪਿਆ ਹੋਇਆ, ਚਰਨਜੀਤ ਸਿੰਘ ਚੰਨੀ ਆਪਣੇ ਇਲਜ਼ਾਮ ਲਾ ਰਹੇ ਹੈਗੇ ਆ ਦੂਸਰੀਆਂ ਧਿਰਾਂ, ਹਾਲਾਂਕਿ ਕਾਂਗਰਸ ਇੱਕ ਵਧੀਆ ਬਦਲ ਬਣਦੀ ਲੱਗ ਰਹੀ ਆ ਜਿਸ ਤਰ੍ਹਾਂ ਦਾ ਲੋਕਾਂ ਦਾ ਮੋਹ।
ਮਤਲਬ ਇਦਾਂ ਲੱਗਦਾ ਵੀ ਹਰੇਕ ਨੂੰ ਇਹ ਲੱਗ ਰਿਹਾ ਵੀ ਮੁੱਖ ਮੰਤਰੀ ਤੇ ਬਣਨਾ ਹੀ ਆ, ਮੈਂ ਕਿਉਂ ਨਾ ਬਣ ਜਾਵਾਂ। ਉਹਨਾਂ ਨੂੰ ਲੱਗ ਰਿਹਾ ਕਿ ਬਾਜੀ ਸਾਡੇ ਹੱਥ ਆਈ ਆਈ ਹੈ।
ਉਹਨਾਂ ਨੂੰ ਇਹ ਹੋਇਆ ਵੀ ਅਸੀਂ ਤਾਂ ਜਿੱਤੇ ਪਏ ਆ, ਹੁਣ ਤਾਂ ਮੁੱਖ ਮੰਤਰੀ ਕੌਣ ਬਣਦਾ ਇਹਦੀ ਹੈਗੀ ਆ। ਸੋ ਤੋਂ ਕਾਂਗਰਸ ਵਿੱਚ ਵੀ ਤੁਸੀਂ ਦੇਖੋ ਵੀ ਚਾਹੇ ਵਿਰੋਧੀ ਪਾਰਟੀ ਵੀ ਕੋਈ ਕ੍ਰਿਸਮੈਟਿਕ ਲੀਡਰ ਆ ਜਿਹੜਾ ਉਹ ਸਾਹਮਣੇ ਨਹੀਂ ਆ ਰਿਹਾ ਜਿਹਦੇ ਤੇ ਵਿਸ਼ਵਾਸ ਕੀਤਾ ਜਾਵੇ ਵੀ ਹਾਂ, ਚਾਹੇ ਉਹ ਵਿਰੋਧੀ ਪਾਰਟੀ ਚੋਂ ਆ, ਵੀ ਹਾਂ ਪੰਜਾਬ ਲਈ ਕੋਈ ਦਰਦ ਰੱਖਦਾ ਜਾਂ ਸਹਿਜ ਨਾਲ ਅੱਗੇ ਆ ਜਿਹੜਾ ਉਹ ਚਲਾ ਸਕਦਾ। ਹੁਣ ਭਗਵੰਤ ਮਾਨ ਦੀ ਆਪਾਂ ਕਾਰਗੁਜ਼ਾਰੀ ਦੇਖ ਚੁੱਕੇ ਹਾਂ ਵੀ ਇੱਕ ਸਟੇਜ ਚਲਾਉਣ ਵਾਲਾ ਕਲਾਕਾਰ ਆ ਜਿਹੜਾ ਸਟੇਟ ਕਰਾਫਟ ਵਿੱਚ ਆ ਜਿਹੜਾ ਉਹ ਨਿਪੁੰਨ ਨਹੀਂ ਹੋ ਸਕਿਆ। ਹਾਲਾਂਕਿ ਇਹ ਨਹੀਂ ਹੈਗਾ ਵੀ ਨਿਪੁੰਨ ਨਹੀਂ ਹੋ ਸਕਦੇ, ਪਰ ਕਿਉਂਕਿ ਜਿਸ ਕਿਸਮ ਦੇ ਸਿਸਟਮ ਵਿੱਚ ਉਹ ਫਸੇ ਹੋਏ ਆ, ਜਿਸ ਤਰ੍ਹਾਂ ਦਿੱਲੀ ਵਾਲਿਆਂ ਨੇ ਘੇਰਾ ਪਾਇਆ ਹੋਇਆ, ਸੋ ਪੰਜਾਬ ਨਾਲ ਵਫਾ ਹੀ ਨਹੀਂ ਕਮਾ ਸਕਦੇ।
ਗੱਲ ਨੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ, ਜਿਨ੍ਹਾਂ ਦੀ ਕਿ NSA ਨੂੰ ਇਸੇ ਹੀ ਪੰਜਾਬ ਸਰਕਾਰ ਨੇ ਜਿਹੜਾ ਹੈ ਜਾਇਜ਼ ਠਹਿਰਾਇਆ ਹੈਗਾ। ਕਿਵੇਂ ਦੇਖਦੇ ਹੋ ਇੱਕ ਬੰਨੇ ਤੇ ਇਹ ਕਹਿਣਾ ਤੇ ਦੂਜੇ ਬੰਨੇ ਜਿਹੜਾ ਹੈ ਜਦੋਂ ਆਪਾਂ ਪੂਰੀ ਰਿਪੋਰਟ ਜਿਹੜੀ ਹੈ ਜੋ ਪੱਖ ਰੱਖਿਆ ਗਿਆ, ਇੱਕ ਤੇ ਆਪਾਂ ਦੇਖਿਆ ਕਿ ਪੱਖ ਲੇਟ ਰੱਖਿਆ ਗਿਆ, ਉਹਦੇ ਕਰਕੇ ਹਾਈ ਕੋਰਟ ਨੇ ਝਾੜ ਝੰਬ ਵੀ ਕੀਤੀ ਹੈਗੀ ਆ, ਪਰ ਉਸ ਪੱਖ ਦੇ ਵਿੱਚ ਇੱਕ ਗੱਲ ਇੱਥੋਂ ਤੱਕ ਲਿਖ ਦੇਣੀ ਕਿ ਜਿਹੜੀਆਂ ਅਦਾਲਤਾਂ ਨੇ ਜਾਂ ਜਿਹੜਾ ਨਿਆਂਇਕ ਢਾਂਚਾ ਹੈਗਾ, ਉਹ ਜਿਹੜੀ ਨਿਗਰਾਨ ਕਮੇਟੀ ਹੈਗੀ ਜਾਂ ਕਹਿ ਲਈਏ ਕਿ ਜਿਨ੍ਹਾਂ ਨੇ ਪੂਰੀ ਰਿਪੋਰਟ ਤਿਆਰ ਕੀਤੀ ਹੈ, ਉਹਨਾਂ ਨੂੰ ਜਿਹੜਾ ਓਵਰਟੇਕ ਕਰਕੇ ਜਿਹੜਾ ਹੈ ਉਹ ਨਿਆਂ ਨਹੀਂ ਦੇ ਸਕਦੀ ਜਾਂ ਆਪਣਾ ਫੈਸਲਾ ਉਹਨਾਂ ਦੇ ਉੱਪਰ ਨਹੀਂ ਕਰ ਸਕਦੀ। ਇਹਦੇ ਕੀ ਆਸ਼ੰਕੇ ਨੇ? ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਫਿਰ ਤੀਸਰੀ NSA ਵਾਲਾ ਤੇ ਮਸਲਾ ਹੁਣ ਠੱਪ ਹੋ ਜਾਏਗਾ, ਫਿਰ ਕੀ ਚੌਥੀ ਦੀ ਤਿਆਰੀ ਹੈ?
ਹਾਂਜੀ, ਸੋ ਪੰਜਾਬ ਸਰਕਾਰ ਨੇ ਇੱਕ ਤਾਂ ਇਹ ਦੋਸ਼ ਲਾਇਆ ਵੀ ਇਹਨੇ 15 ਬੰਦਿਆਂ ਦੀ ਹਿੱਟ ਲਿਸਟ ਬਣਾਈ ਹੋਈ ਆ ਤੇ ਦੂਸਰਾ ਵੀ ਇਹ ਸਟੇਟ ਵਿਦਇਨ ਸਟੇਟ ਕ੍ਰੀਏਟ ਕਰਕੇ ਜਿਹੜੀ ਭਾਰਤ ਦੀ ਪ੍ਰਭੂ ਸੱਤਾ ਹੈ ਉਹਨੂੰ ਚੁਣੌਤੀ ਦੇ ਰਿਹਾ ਹੈ ਵੀ ਉਹਦੀ ਜਿਹੜੀ NSA ਵੀ ਇਹੋ ਜਿਹੇ ਕੇਸਾਂ ਵਿੱਚ, ਇਹੋ ਜਿਹੇ ਮਾਮਲਿਆਂ ਵਿੱਚ NSA ਲਗਾਉਣੀ ਆ ਜਿਹੜੀ ਉਹ ਜਾਇਜ਼ ਹੁੰਦੀ ਹੈਗੀ ਆ, ਵੀ ਅਸੀਂ NSA ਤਹਿਤ ਹੀ ਉਹਨੂੰ ਜਿਹੜਾ ਹੈਗਾ ਰੱਖਣਾ ਚਾਹੁੰਦੇ ਆ। ਦੂਸਰਾ ਤੁਹਾਡੀ ਗੱਲ ਬਿਲਕੁਲ ਠੀਕ ਆ, ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੇਸ਼ ਹੋਏ ਵਕੀਲਾਂ ਨੇ ਇਹ ਲਿਖਿਆ ਹੈਗਾ ਵੀ ਜਿਹੜਾ ਪਰੋਲ ਰਿਵਿਊ ਬੋਰਡ ਹੈਗਾ, ਪਰੋਲ ਰਿਵਿਊ ਬੋਰਡ ਦੀ ਜਿਹੜੀ ਫਾਈਨਲ ਅਥਾਰਟੀ ਹੈਗੀ ਆ NSA ਹਟਾਉਣ ਜਾਂ NSA ਨਾ ਹਟਾਉਣ ਦੀ ਜਾਂ ਅੱਗੇ ਵਧਾਉਣ ਦੀ। ਸੋ ਅਦਾਲਤ ਆ ਜਿਹੜਾ ਆਪਣਾ ਕੋਈ ਫੈਸਲਾ ਇਹਦੇ ਤੇ ਥੋਪ ਨਹੀਂ ਸਕਦੀ। ਇਹ ਹੁਣ ਕਨਸਟੀਟਿਊਸ਼ਨਲ ਲਾਅ ਦਾ ਮਸਲਾ ਹੈ, ਇਹਦੇ ਵਿੱਚ ਅਦਾਲਤ ਕੀ ਪੱਖ ਲੈਂਦੀ ਹੈ, ਆਇਆ ਅਦਾਲਤ ਇਹਦੇ ਕਨਸਟੀਟਿਊਸ਼ਨਲ ਵੈਲਿਡਿਟੀ ਤੇ ਫਿਰ ਲੰਬਾ ਪਾ ਦੇਗੀ ਜਾਨੂ, ਤਾਂ ਫਿਰ ਉਹ ਅਪ੍ਰੈਲ ਚ ਆ ਕੇ ਉਹ ਟੁੱਟ ਵੀ ਜਾਣੀ ਹੈ। ਜੇ ਅਦਾਲਤ ਕਨਸਟੀਟਿਊਸ਼ਨਲ ਵੈਲਿਡਿਟੀ ਵਾਲੇ ਚੱਕਰ 'ਚ ਪੈ ਜਾਂਦੀ ਆ ਤਾਂ 2-3 ਮਹੀਨੇ ਲਾ ਦੇਗੀ, ਉਹਦੇ ਚੋਂ ਫਿਰ ਜਿਹੜੀ ਤੀਜੀ NSA ਆ, ਆਪਾਂ ਕਿਹਾ ਸੀ, ਉਹ ਜਿਹੜੀ ਖਤਮ ਹੋ ਜਾਏਗੀ ਤੇ ਫਿਰ ਚੌਥੀ ਵਾਰੀ ਲੱਗ ਜਾਏਗੀ, ਫਿਰ ਚੌਥੀ ਨੂੰ ਦੁਬਾਰਾ ਤੋਂ ਚੈਲੰਜ ਕੀਤਾ ਜਾਊਗਾ, ਉਹਦੇ ਲਈ ਜਿਹੜਾ ਹੈਗਾ 1 ਸਾਲ ਲਾਇਆ ਜਾਊਗਾ। ਪਰ ਇਹ ਕਨਸਟੀਟਿਊਸ਼ਨਲ ਲਾਅ ਦਾ ਹੈਗਾ, ਉਹਦੇ ਵਿੱਚ ਮੈਂ ਐਕਸਪਰਟ ਨਹੀਂ ਹੈਗਾ, ਪਰ ਉਹਦੇ ਖਬਰ ਜ਼ਰੂਰ ਆਈ ਹੈਗੀ ਆ ਵੀ ਇਹ ਉਹਨਾਂ ਨੇ ਕਿਹਾ ਹੈਗਾ ਵੀ ਜਿਹੜਾ ਪਰੋਲ ਰਿਵਿਊ ਬੋਰਡ ਹੈਗਾ, ਜਿਹੜਾ ਬੈਠਦਾ ਪੰਜਾਬ ਸਰਕਾਰ ਵੱਲੋਂ 3-3 ਮਹੀਨੇ ਬਾਅਦ, ਉਹਦੀ ਜਿਹੜੀ ਵੈਲਿਡਿਟੀ ਆ ਜਾਂ ਜਿਹੜਾ ਉਹ ਵਧਾਉਂਦਾ, ਉਹਨੂੰ ਅਦਾਲਤਾਂ ਨਹੀਂ ਤੋੜ ਸਕਦੇ। ਮੈਨੂੰ ਲੱਗਦਾ ਵੀ ਅਦਾਲਤਾਂ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੁੰਦਾ, ਹਨਾ। ਸੋ ਅਦਾਲਤ ਫਾਈਨਲ ਅਥਾਰਟੀ ਆ। ਜੇ ਹੁਣ ਇਹ ਹਾਲਾਂਕਿ ਅਨੂਪਮ ਗੁਪਤਾ ਕਨਸਟੀਟਿਊਸ਼ਨ ਦੇ ਮਾਹਰ ਆ, ਜਿਹੜੇ ਪੰਜਾਬ ਸਰਕਾਰ ਵੱਲੋਂ ਵਕੀਲ ਪੇਸ਼ ਹੋਏ ਆ, ਇਹ ਲੈਪਸ ਆ ਜਾਂ ਉਦਾਂ ਹੀ ਉਹਨਾਂ ਨੇ ਡਰਾਉਣ ਦੇ ਮਨਸ਼ੇ ਨਾਲ ਜਿਹੜਾ ਕਰਿਆ, ਇਹ ਅਗਲੇ ਦਿਨਾਂ ਚ ਆਊਗਾ, ਕਿਉਂਕਿ ਮੇਰੇ ਖਿਆਲ ਪੰਜਾਬ ਇਹਨਾਂ ਵੱਲੋਂ, ਭਾਈ ਅਮ੍ਰਿਤਪਾਲ ਸਿੰਘ ਵੱਲੋਂ ਵੀ ਮਿਸਟਰ ਰਜਿੰਦਰ ਸਿੰਘ ਚੀਮਾ ਸ਼ਾਇਦ ਉਹ ਲੜ ਰਹੇ ਆ, ਉਹ ਵੀ ਸੀਨੀਅਰ ਵਕੀਲ ਹੈਗੇ ਆ। ਸੋ ਹੁਣ ਜਿਹੜਾ ਹੈਗਾ ਕਨਸਟੀਟਿਊਸ਼ਨਲ ਲਾਅ ਦਾ ਮਸਲਾ ਵੀ ਇਸ ਕੇਸ ਵਿੱਚ ਆ ਜਿਹੜਾ ਨਾਲ ਜਿਹੜੀਆਂ ਉਹਨਾਂ ਦੀਆਂ ਐਕਟੀਵਿਟੀਜ਼ ਬਾਰੇ ਪੰਜਾਬ ਸਰਕਾਰ ਨੇ ਦਿੱਤਾ, ਉਹ ਵੀ ਸਾਹਮਣੇ ਆ ਜਾਵੇਗਾ।
ਜੀ ਬਿਲਕੁਲ। ਤੇ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਮੁੜ ਤੋਂ ਦੁਬਾਰਾ ਸੈਸ਼ਨ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਪਟੀਸ਼ਨ ਜਿਹੜੀ ਹੈ ਭਾਈ ਅਮ੍ਰਿਤਪਾਲ ਸਿੰਘ ਵੱਲੋਂ ਪਾਈ ਗਈ ਹੈ। ਸਰਦਾਰ ਅਵਤਾਰ ਸਿੰਘ ਜੀ, ਪਿਛਲੀ ਵਾਰ ਤੁਹਾਨੂੰ ਯਾਦ ਹੋਵੇਗਾ ਕਿ ਕਰਦਿਆਂ ਕਰਦਿਆਂ 1 ਤੋਂ 19 ਤੱਕ ਸੈਸ਼ਨ ਸੀ ਤੇ 18 ਤਰੀਕ ਨੂੰ ਇਹ ਕਹਿ ਕੇ ਰਿਜੈਕਟ ਕਰ ਦਿੱਤਾ ਗਿਆ ਸੀ ਕਿ ਹੁਣ ਜਿਹੜਾ ਸਮਾਂ ਨਹੀਂ ਰਹਿ ਗਿਆ, ਅਗਲੀ ਵਾਰੀ ਜਦੋਂ ਤੁਸੀਂ ਆਓਗੇ ਤੇ ਜ਼ਰੂਰ ਜਿਹੜੀ ਇਸ ਦੇ ਉੱਤੇ ਜਿਹੜੀ ਪਟੀਸ਼ਨ ਹੈ ਪਹਿਲਾਂ ਪਾਇਓ, ਤਾਂ ਕਿ ਜਿਹੜਾ ਹੈਗਾ ਕਿ ਅਸੀਂ ਉਸ ਨੂੰ ਦੇਖ ਸਕੀਏ ਕਿ ਹੁਣ ਇੰਨਾ ਸਮਾਂ ਨਹੀਂ ਹੈ, ਕਿਉਂਕਿ ਉੱਥੋਂ ਪੰਜਾਬ ਸਰਕਾਰ ਤੋਂ ਆਰਡਰ ਹੋਣੇ ਨੇ, ਫਿਰ ਇਧਰੋਂ ਪੁਲਿਸ ਜਾਣੀ ਹੈ ਤੇ ਡਿਬਰੂਗੜ੍ਹ ਤੋਂ ਦੁਬਾਰਾ ਜਿਹੜਾ ਹੈ ਦਿੱਲੀ ਤੱਕ ਜਾਣਾ, ਉਸ ਦੇ ਵਿੱਚ ਕਹਿੰਦੇ ਕਿ ਸਮਾਂ ਬਹੁਤ ਘੱਟ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਉਹਨਾਂ ਦੇ ਵਿੱਚ ਸਿਮਿਲਰ ਸਮੱਗਰੀ ਜਿਹੜੀ ਹੈ ਹਿੱਟ ਲਿਸਟ ਵਾਲੀ ਜਾਂ ਦੂਜੀ ਤੀਜੀ ਦਿੱਤੀ ਗਈ ਸੀ ਤੇ ਉਦੋਂ ਵੀ ਜਿਹੜੇ ਮਾਹਿਰ ਸਨ ਉਹ ਕਹਿੰਦੇ ਸਨ ਕਿ ਉਹਨਾਂ ਸਾਰੀਆਂ ਚੀਜ਼ਾਂ ਨੂੰ ਅਦਾਲਤ ਨੇ ਦਰਕਿਨਾਰ ਕੀਤਾ ਹੈਗਾ ਕਿ ਉਹ ਸਾਰੀਆਂ ਪਲੀ ਦੇ ਵਿੱਚ ਨਹੀਂ ਲਈਆਂ ਹੈਗੀਆਂ ਜਾਂ ਉਹਨਾਂ ਬਾਰੇ ਵਿਚਾਰ ਨਹੀਂ ਕੀਤੀ। ਉਹਨਾਂ ਨੇ ਇੱਕ ਸਮੇਂ ਦਾ ਐਕਸਕਿਊਜ਼ ਦਿੱਤਾ ਕਿ ਹੁਣ ਸਮਾਂ ਨਹੀਂ ਹੈ ਤੇ ਹੁਣ ਪਟੀਸ਼ਨ ਪਹਿਲਾਂ ਪਾ ਦਿੱਤੀ ਗਈ ਹੈ। ਕੀ ਫਿਰ ਇੱਥੋਂ ਰਾਹਤ ਮਿਲ ਸਕਦੀ ਹੈ ਜਾਂ ਨਹੀਂ?
ਨਹੀਂ, ਇਹ ਤਾਂ ਇਹ ਹੈਗਾ ਨਾ ਵੀ ਜਿਹੜਾ ਅਦਾਲਤ ਨੇ ਪਿਛਲੇ ਪਰੋਲ ਦੇ ਮਾਮਲੇ ਵਿੱਚ ਜੇ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਜਵਾਬ ਵੀ ਪਾਣੀਆਂ ਨੂੰ ਅੱਗ ਲੱਗ ਜਾਏਗੀ, ਸ਼ਾਂਤੀ ਭੰਗ ਹੋ ਜਾਏਗੀ, ਉਹਨੂੰ ਇਗਨੋਰ ਕਰਿਆ, ਹੋ ਸਕਦਾ ਐਤਕੀ ਕੰਸੀਡਰ ਕਰ ਲਵੇ। ਅਦਾਲਤ ਦੀ ਕਿਹੜਾ ਕੋਈ ਸਿਧਾਂਤਕ ਉਹ ਹੈਗੀ ਹੈ ਨਾ ਵੀ ਕੋਈ ਉਹ ਚੱਕਰ ਨਹੀਂ ਹੈਗਾ ਵੀ ਜਿਹੜਾ ਪਿਛਲੀ ਵਾਰੀ ਡਿਨਾਈ ਕਰਤਾ ਉਹਨੂੰ ਦੁਬਾਰੇ ਜਿਹੜਾ ਹੈਗਾ ਕੰਸੀਡਰ ਆ ਜਿਹੜਾ ਉਹ ਨਹੀਂ ਕਰੂੰਗੇ।
ਜੀ ਜੀ
ਸੋ ਉਹ ਕੰਸੀਡਰ ਕਰ ਸਕਦੀ ਹੈਗੀ ਆ ਦੁਬਾਰੇ ਵੀ। ਸੋ ਗੱਲ ਤਾਂ ਟਾਈਮ ਲੰਘਾਉਣ ਦਾ ਹੈ। ਹੁਣ ਇਹਨਾਂ ਦੇ ਵਕੀਲ ਨੇ ਕਿਹਾ ਸੀਗਾ ਵੀ 7 ਦਿਨਾਂ ਦਾ ਸਮਾਂ ਨਾ ਦਿੱਤਾ ਜਾਵੇ, ਕਿਉਂਕਿ ਫਿਰ ਤਾਂ ਟਾਈਮ ਲੰਘ ਜਾਣਾ।
ਪੰਜਾਬ ਸਰਕਾਰ ਨੂੰ 4 ਦਿਨਾਂ ਦਾ ਦਿੱਤਾ ਜਾਵੇ, ਪੰਜਾਬ ਸਰਕਾਰ ਨੇ ਉਹ ਸੇਮ ਹੀ ਵਕੀਲ ਆ ਅਨੁਪਮ ਗੁਪਤਾ ਹੀ ਉੱਥੇ ਪੇਸ਼ ਹੁੰਦਾ, ਉਹਨੇ ਉਹੀ ਚਿੱਠਾ ਘੜਿਆ ਕਢਾਇਆ 1000-1500 ਪੇਜ ਦਾ ਫੇਰ ਦੁਬਾਰੇ ਰੱਖ ਦੇਣਾ, ਉਹਦੇ ਤੇ ਕਿੰਨੀ ਬਹਿਸ ਹੁੰਦੀ ਆ ਕਿੰਨੀ ਨਹੀਂ ਹੁੰਦੀ, ਉਹਨੇ ਨੂੰ ਟਾਈਮ ਲੰਘ ਜਾਣਾ।
ਹੂੰ ਹੂੰ ਹੂੰ
ਸੋ ਅਦਾਲਤਾਂ ਵੀ ਟਾਈਮ ਲੰਘਾਉਣ ਵਿੱਚ ਆ ਜਿਹੜਾ ਇੱਕ ਤਰ੍ਹਾਂ ਨਾਲ ਸਹਾਈ ਹੋ ਰਹੀਆਂ।
ਹੂੰ ਹੂੰ
ਸਰਕਾਰਾਂ ਫੈਸਲੇ ਕਰ ਲੈਂਦੀਆਂ, ਅਦਾਲਤਾਂ ਦੇ ਥਰੂ ਜਿਹੜਾ ਹੈਗਾ ਉਹਨਾਂ ਨੂੰ ਐਕਸਪੀਡੀਟ ਕੀਤਾ ਜਾਂਦਾ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲਬਾਤ ਹੁਣ ਥੋੜੀ ਜਿਹੀ ਇੱਥੇ ਲੀਡਰਸ਼ਿਪ ਦੀ ਕਰ ਲੈਂਦੇ ਹੈਗੇ। ਆਪਾਂ ਦੇਖਿਆ ਕਿ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਲੀਡਰਸ਼ਿਪ ਦਾ ਕ੍ਰਾਈਸਿਸ ਤਾਂ ਹੈਗਾ ਹੀ ਹੈ, ਚਾਹੇ ਕਿਸੇ ਪਾਰਟੀ ਕੋਲ ਕੋਈ ਇੱਕ ਅੱਧਾ ਲੀਡਰ ਹੋਵੇ ਤੇ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਪੂਰੀ ਦੀ ਪੂਰੀ ਤੁਹਾਨੂੰ ਕਤਾਰ ਜਿਹੜੀ ਹੈ ਖਾਲੀ ਦਿਖੇਗੀ, ਕੋਈ ਵੀ ਇਸ ਤਰ੍ਹਾਂ ਦਾ ਲੀਡਰ ਨਹੀਂ ਮਿਲੇਗਾ ਜਿਹਦੇ ਪਿੱਛੇ ਕਿ ਲੋਕ ਇੱਕਦਮ ਡਟ ਕੇ ਖੜੇ ਹੋਣ, ਜਿਹੜਾ ਲੋਕਾਂ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਪ੍ਰਮਾਣਿਤ ਹੋਵੇ। ਸਰਦਾਰ ਅਵਤਾਰ ਸਿੰਘ ਜੀ, ਤੁਸੀਂ ਕਿਵੇਂ ਦੇਖਦੇ ਹੋ? ਆਪਾਂ ਜੇ ਸਾਰੀਆਂ ਪਾਰਟੀਆਂ ਦੀ ਗੱਲ ਕਰਨੀ ਹੋਵੇ, ਅਕਾਲੀ ਦਲ ਬਾਦਲ ਬਾਰੇ ਤੁਹਾਡੇ ਕੀ ਵਿਚਾਰ ਨੇ, ਖਾਸ ਕਰਕੇ ਲੀਡਰਸ਼ਿਪ ਕ੍ਰਾਈਸਿਸ ਨੂੰ ਲੈ ਕੇ?
ਹਾਂਜੀ, ਸੋ ਲੀਡਰਸ਼ਿਪ ਦਾ ਕ੍ਰਾਈਸਿਸ ਪੰਜਾਬ 'ਚ ਵੀ ਕੋਈ ਕ੍ਰਿਸਮੈਟਿਕ ਲੀਡਰ ਜਿੱਦਾਂ ਪੰਜਾਬ 'ਚ ਹੁੰਦਾ ਵੀ ਕੋਈ ਇੱਕ ਵਿਅਕਤੀ ਆ ਜਿਹਦੇ ਤੇ ਸਹਿਮਤੀ ਬਣ ਰਹੀ ਹੈਗੀ ਆ ਵੀ ਹਾਂ ਇਹ ਇਸ ਵੇਲੇ ਜਿਹੜੀ ਪੰਜਾਬ ਦੀ ਰਾਜਨੀਤਿਕ ਤੌਰ ਤੇ ਬੁਰਾ ਹਾਲ ਹੈ, ਚਾਹੇ ਉਹ ਰਾਜਨੀਤਿਕ ਆ, ਚਾਹੇ ਧਾਰਮਿਕ ਆ, ਚਾਹੇ ਆਰਥਿਕ ਆ ਜਾਂ ਸਮਾਜਿਕ ਆ, ਜਿਸ ਕਿਸਮ ਦੇ ਸੰਕਟ 'ਚੋਂ ਪੰਜਾਬ ਲੰਘ ਰਿਹਾ, ਕੌਮਾਂ ਕੋਲ ਜਾਂ ਇੱਕ ਤਰ੍ਹਾਂ ਨਾਲ ਰਾਜਾਂ ਕੋਲ ਇਸ ਤਰ੍ਹਾਂ ਦੇ ਕੁਝ ਸਹਿਜ ਭਰਪੂਰ ਕ੍ਰਿਸਮੈਟਿਕ ਲੀਡਰ ਆ ਜਿਹੜੇ ਹੁੰਦੇ ਆ, ਜਿਹੜੇ ਇਸ ਡੁੱਬਦੀ ਹੋਈ ਬੇੜੀ ਨੂੰ ਬਾਹਰ ਕੱਢਣ ਦੀ ਸਮਰੱਥਾ ਰੱਖਦੇ ਆ।
ਹੂੰ ਹੂੰ
ਪਰ ਉਹਦੇ ਚੋਂ ਪੰਜਾਬ ਵਿੱਚੋਂ ਕੋਈ ਕਿਸੇ ਵੀ ਪਾਰਟੀ ਕੋਲ, ਸੋ ਇੱਕ ਪਾਰਟੀ ਕੋਲ ਨਹੀਂ, ਕਿਸੇ ਵੀ ਪਾਰਟੀ ਕੋਲ ਉਹ ਸਮਰੱਥ ਲੀਡਰ ਆ ਜਿਹੜਾ ਉਹ ਸਾਹਮਣੇ ਨਹੀਂ ਆਇਆ।
ਹੂੰ
ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇਨਕੰਪੀਟੈਂਸ ਆ ਉਹ ਸਭ ਦੇ ਸਾਹਮਣੇ ਆ ਜਿਹੜੀ ਆ ਚੁੱਕੀ ਹੋਈ ਆ ਵੀ ਉਹ ਸਟੇਟ ਨੂੰ ਉਸ ਤਰ੍ਹਾਂ ਚਲਾਉਣ ਦਾ ਉਹਨਾਂ ਕੋਲ ਕੋਈ ਵੀ ਤਜਰਬਾ ਨਹੀਂ ਹੈ, ਉਹਨਾਂ ਕੋਲ ਕੋਈ ਵਿਜ਼ਨ ਨਹੀਂ ਹੈਗੀ, ਕੋਈ ਵਿਜ਼ਨ ਡਾਕੂਮੈਂਟ ਆ ਸੂਬੇ ਨੂੰ ਚਲਾਉਣ ਦੀ ਜਿਹੜੀ ਕੋਈ ਵਿਜ਼ਨ ਆ ਉਹਨਾਂ ਕੋਲ ਨਹੀਂ ਹੈਗੀ। ਸਿਰਫ ਉਹ ਆ ਵੀ ਉਹ ਇੱਕ ਤਰ੍ਹਾਂ ਨਾਲ ਮੁੱਖ ਮੰਤਰੀ ਬਣ ਕੇ ਜਿਹੜੀ ਹੈਗੀ ਆਪਣੀ ਲੰਬੜਦਾਰੀ ਜਾਂ ਲਾਣੇਦਾਰੀ ਆ ਜਿਹੜੀ ਉਹ ਹੀ ਕਾਇਮ ਕਰਨਾ ਚਾਹੁੰਦੇ ਆ।
ਹੂੰ ਹੂੰ
ਇਹੋ ਹੀ ਹਾਲ ਬਾਕੀ ਸਾਰੇ ਲੀਡਰਾਂ ਦਾ, ਬਾਕੀ ਸਾਰੀ ਪਾਰਟੀ ਦਾ ਹੈਗਾ।
ਹੂੰ
ਸੋ ਜਿੰਨਾ ਉਹਨਾਂ ਤੇ ਸੁਖਬੀਰ ਸਿੰਘ ਉਹਨਾਂ ਤੇ ਇਲਜ਼ਾਮ ਲੱਗੇ ਵੀ ਉਹਨਾਂ ਨੇ ਸੁਮੇਧ ਸੈਣੀ ਨੂੰ ਉੱਥੇ ਲਾਇਆ ਤੇ ਉਹ ਤੋਂ ਬਾਅਦ ਜਿਹੜੇ ਹੋਰ ਪੁਲਿਸ ਮੁਕਾਬਲੇ ਹੋਏ, ਗ੍ਰਿਫਤਾਰੀਆਂ ਹੋਈਆਂ ਜਾਂ ਹੋਰ ਬੜਾ ਕੁਝ ਹੋਇਆ, ਸੋ ਉਹ ਸਾਰੇ ਮਾਮਲਿਆਂ ਵਿੱਚ ਆ ਜਿਹੜੀ ਉਹਨਾਂ ਦੀ ਇਨਕੰਪੀਟੈਂਸ ਆ।
ਹੂੰ ਹੂੰ ਜੀ
ਤੇ ਦੂਸਰਾ ਜਿਹੜਾ ਅੱਜ ਕਰਜ਼ਾ ਚੜਿਆ ਹੋਇਆ 4 ਲੱਖ ਦੇ ਕਰੀਬ ਹੋਇਆ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਅਗਵਾਈ ਹੇਠਲੇ 10-15 ਸਾਲ ਆ ਜਿਹੜੇ ਉਹ ਵੀ ਇੱਕ ਤਰ੍ਹਾਂ ਨਾਲ ਵੱਡੀ ਪੱਧਰ ਤੇ ਜਿਹੜਾ ਹੈਗਾ ਉਹਨਾਂ ਨੇ ਕੰਟਰੀਬਿਊਟ ਕਰਿਆ ਹੈਗਾ।
ਹੂੰ ਜੀ
ਸੋ ਇਸ ਤਰ੍ਹਾਂ ਇਹ ਸੁਖਬੀਰ ਸਿੰਘ ਬਾਦਲ ਦਾ, ਇਸੇ ਤਰ੍ਹਾਂ ਤੁਸੀਂ ਕਾਂਗਰਸ ਦਾ ਦੇਖ ਲਓ ਹਨਾ ਵੀ ਕਾਂਗਰਸ ਵਿੱਚ ਇਸ ਵੇਲੇ ਜੋ ਕਲੇਸ਼ ਪਿਆ ਹੋਇਆ, ਚਰਨਜੀਤ ਸਿੰਘ ਚੰਨੀ ਆਪਣੇ ਇਲਜ਼ਾਮ ਲਾ ਰਹੇ ਹੈਗੇ ਆ ਦੂਸਰੀਆਂ ਧਿਰਾਂ, ਹਾਲਾਂਕਿ ਕਾਂਗਰਸ ਇੱਕ ਵਧੀਆ ਬਦਲ ਬਣਦੀ ਲੱਗ ਰਹੀ ਆ ਜਿਸ ਤਰ੍ਹਾਂ ਦਾ ਲੋਕਾਂ ਦਾ ਮੋਹ,
ਜੀ ਜੀ ਹੂੰ ਜੀ ਮਤਲਬ ਇਦਾਂ ਲੱਗਦਾ ਵੀ ਹਰੇਕ ਨੂੰ ਇਹ ਲੱਗ ਰਿਹਾ ਵੀ ਮੁੱਖ ਮੰਤਰੀ ਤੇ ਬਣਨਾ ਹੀ ਆ, ਮੈਂ ਕਿਉਂ ਨਾ ਬਣ ਜਾਵਾਂ। ਉਹਨਾਂ ਨੂੰ ਲੱਗ ਰਿਹਾ ਕਿ ਬਾਜੀ ਸਾਡੇ ਹੱਥ ਆਈ ਆਈ ਹੈ।
ਉਹਨਾਂ ਨੂੰ ਇਹ ਹੋਇਆ ਵੀ ਅਸੀਂ ਤਾਂ ਜਿੱਤੇ ਪਏ ਆ, ਹੁਣ ਤਾਂ ਮੁੱਖ ਮੰਤਰੀ ਕੌਣ ਬਣਦਾ ਇਹਦੀ ਹੈਗੀ ਆ। ਸੋ ਤੋਂ ਕਾਂਗਰਸ ਵਿੱਚ ਵੀ ਤੁਸੀਂ ਦੇਖੋ ਵੀ ਚਾਹੇ ਵਿਰੋਧੀ ਪਾਰਟੀ ਵੀ ਕੋਈ ਕ੍ਰਿਸਮੈਟਿਕ ਲੀਡਰ ਆ ਜਿਹੜਾ ਉਹ ਸਾਹਮਣੇ ਨਹੀਂ ਆ ਰਿਹਾ ਜਿਹਦੇ ਤੇ ਵਿਸ਼ਵਾਸ ਕੀਤਾ ਜਾਵੇ ਵੀ ਹਾਂ, ਚਾਹੇ ਉਹ ਵਿਰੋਧੀ ਪਾਰਟੀ ਚੋਂ ਆ, ਵੀ ਹਾਂ ਪੰਜਾਬ ਲਈ ਕੋਈ ਦਰਦ ਰੱਖਦਾ ਜਾਂ ਸਹਿਜ ਨਾਲ ਅੱਗੇ ਆ ਜਿਹੜਾ ਉਹ ਚਲਾ ਸਕਦਾ। ਕਾਂਗਰਸ 'ਚ ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੇ ਹੁਣ ਵੱਡਾ ਉਹ ਲਾਤਾ ਵੀ ਦਲਿਤਾਂ ਨੂੰ ਜਿਹੜਾ ਨੁਕਰੇ ਲਾਇਆ ਜਾ ਰਿਹਾ, ਦੂਜੇ ਪਾਸੇ ਉਹ ਲੋਕ ਕਹਿ ਰਹੇ ਆ ਵੀ ਤਾਂ ਇਹਨਾਂ ਨੂੰ ਚੀਫ ਮਿਨਿਸਟਰ ਦਾ ਚਿਹਰਾ ਜਿਹੜਾ ਉਹ ਬਣਾਇਆ ਗਿਆ ਹੁਣ ਲੋਕ ਸਭਾ ਦੀ ਜਿਹੜੀ ਹੈਗੀ ਆ। ਵਾਕਈ ਇਹ ਤਾਂ ਗੱਲ ਮੰਨਣ ਵਾਲੀ ਆ ਵੀ ਕਾਂਗਰਸ ਨੇ ਉਹਨਾਂ ਨੂੰ ਵੱਡਾ ਸਤਿਕਾਰ ਆ ਜਿਹੜਾ ਦਿੱਤਾ।
ਦਿੱਤਾ ਹੈਗਾ।
ਦੋ ਸੀਟਾਂ ਤੇ ਹਾਰ ਜਾਣ ਤੋਂ ਬਾਅਦ, ਦੋ ਸੀਟਾਂ ਤੇ ਬੁਰੀ ਤਰ੍ਹਾਂ ਹਾਰ ਜਾਣ ਤੋਂ ਬਾਅਦ ਜੇ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਲਈ ਚੁਣਿਆ ਗਿਆ ਤੇ ਇੱਕ ਤਰ੍ਹਾਂ ਨਾਲ ਇਹ ਨਹੀਂ ਕਿਹਾ ਜਾ ਸਕਦਾ ਵੀ ਸਾਡਾ ਸਤਿਕਾਰ ਆ ਉਹ ਨਹੀਂ ਹੈਗਾ। ਅਸਲ 'ਚ ਚਰਨਜੀਤ ਸਿੰਘ ਚੰਨੀ ਵੋਟਾਂ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਚਿਹਰਾ ਐਲਾਨਣ ਦੀ ਕਾਹਲ ਵਿੱਚ ਪਏ ਹੋਏ ਆ ਵੀ ਮੈਨੂੰ ਚਿਹਰਾ ਐਲਾਨ ਕੇ ਜਿਹੜਾ ਹੈਗਾ ਤੁਸੀਂ ਅੱਗੇ ਵਧੋ। ਸੋ ਉਹਦੇ ਚੋਂ ਉਹ ਹੁਣ ਕ੍ਰਾਈਸਿਸ ਆ, ਇੰਟਰ ਪਾਰਟੀ ਜਿਹੜੀ ਸੰਕਟ ਦਾ ਜਿਹੜਾ ਇਹ ਹੁੰਦਾ ਹੀ ਹੈਗਾ। ਇਸੇ ਤਰ੍ਹਾਂ ਆਮ ਆਦਮੀ ਪਾਰਟੀ 'ਚ ਹੈਗਾ। ਹੁਣ ਭਗਵੰਤ ਮਾਨ ਦੀ ਆਪਾਂ ਕਾਰਗੁਜ਼ਾਰੀ ਦੇਖ ਚੁੱਕੇ ਹਾਂ ਵੀ ਇੱਕ ਸਟੇਜ ਚਲਾਉਣ ਵਾਲਾ ਕਲਾਕਾਰ ਆ ਜਿਹੜਾ ਸਟੇਟ ਕਰਾਫਟ ਵਿੱਚ ਆ ਜਿਹੜਾ ਉਹ ਨਿਪੁੰਨ ਨਹੀਂ ਹੋ ਸਕਿਆ। ਹਾਲਾਂਕਿ ਇਹ ਨਹੀਂ ਹੈਗਾ ਵੀ ਨਿਪੁੰਨ ਨਹੀਂ ਹੋ ਸਕਦੇ, ਪਰ ਕਿਉਂਕਿ ਜਿਸ ਕਿਸਮ ਦੇ ਸਿਸਟਮ ਵਿੱਚੋਂ ਫਸੇ ਹੋਏ ਆ, ਜਿਸ ਤਰ੍ਹਾਂ ਦਿੱਲੀ ਵਾਲਿਆਂ ਨੇ ਘੇਰਾ ਪਾਇਆ ਹੋਇਆ, ਸੋ ਪੰਜਾਬ ਨਾਲ ਵਫਾ ਹੀ ਨਹੀਂ ਕਮਾ ਸਕਿਆ।
ਇੱਕ ਇਹ ਵੀ ਹੈ ਨਾ ਕਿ ਕਿਸੇ ਵੀ ਪਾਰਟੀ ਕੋਲ ਤੁਹਾਨੂੰ ਸੈਕੰਡ ਲਾਈਨ ਦੀ ਲੀਡਰਸ਼ਿਪ ਦਿਖੇਗੀ ਨਹੀਂ, ਉੱਪਰ ਵਾਲਾ ਇੱਕ ਅੱਧਾ ਬੰਦਾ ਦਿਖੇਗਾ। ਈਵਨ ਕਿ ਆਪਾਂ ਜੇ ਭਾਰਤ ਦੀਆਂ ਬਾਕੀ ਦੀਆਂ ਪਾਰਟੀਆਂ ਦੀ ਵੀ ਦੇਖ ਲਈਏ, ਈਵਨ ਕਿ ਸੈਂਟਰ ਸਰਕਾਰ ਦੀ ਵੀ ਦੇਖ ਲਓ, ਪਿੱਛੇ ਜੇ ਆਇਆ ਸੀ ਕਿ ਕੁਝ ਬੰਦੇ ਹੀ ਜਿਹੜਾ ਮਿਲ ਕੇ ਚਲਾ ਰਹੇ ਨੇ, ਮਤਲਬ ਥੱਲੇ ਵਾਲਿਆਂ ਕੋਲ ਪਾਵਰ ਆਉਣ ਹੀ ਨਹੀਂ ਦਿੱਤੀ ਜਾਂਦੀ ਜਾਂ ਉਹਨਾਂ ਨੂੰ ਉੱਪਰ ਹੀ ਨਹੀਂ ਉੱਠਣ ਦਿੱਤਾ ਜਾਂਦਾ।
ਹਾਂਜੀ, ਇਹ ਸਾਰਿਆਂ 'ਚ ਹੀ ਆ। ਸੁਖਬੀਰ ਸਿੰਘ ਬਾਦਲ ਤੋਂ ਬਾਅਦ ਸੈਕੰਡ ਲਾਈਨ ਆ ਜਿਹੜੀ ਉਹ ਕੋਈ ਨਹੀਂ ਹੈਗੀ। ਹਾਂ, ਜਿਹੜੇ ਬਾਦਲ ਦੀ ਅਧੀਨਗੀ ਮੰਨ ਕੇ ਚੱਲ ਰਹੇ ਆ ਉਹ ਲੀਡਰ ਨੇ। ਇਸੇ ਤਰ੍ਹਾਂ ਵੀ ਕਾਂਗਰਸ ਵਿੱਚ ਆ ਜਿਹੜੇ ਵੱਖ-ਵੱਖ ਜਿਹੜੇ ਪੰਜ ਚਾਰ ਲੀਡਰ ਤੁਰੇ ਫਿਰਦੇ ਆ, ਉਹਨਾਂ ਵਿੱਚ ਆਪਣੇ ਆਪ ਵਿੱਚ ਉਹ ਕ੍ਰਿਸਮੈਟਿਕ ਸ਼ਖਸੀਅਤ ਜਿਹਦੇ ਵਿੱਚ ਸਹਿਜ ਹੋਵੇ, ਜਿਹਦੇ ਵਿੱਚ ਇੰਟੈਲੀਜੈਂਸ ਹੋਵੇ, ਸਾਰਿਆਂ ਦਾ ਇਹੀ ਆ ਵੀ ਦਾਅ ਲੱਗ ਜੇ ਸਾਡਾ ਕਿਸ ਤਰ੍ਹਾਂ।
ਭਾਰਤੀ ਜਨਤਾ ਪਾਰਟੀ ਨੂੰ ਕਿਵੇਂ ਦੇਖਦੇ ਹੋ ਇਸ ਦੇ ਵਿੱਚ ਜੇ ਆਪਾਂ ਦੇਖਣਾ ਹੋਵੇ?
ਹਾਂ, ਭਾਰਤੀ ਜਨਤਾ ਪਾਰਟੀ ਯਤਨ ਕਰ ਰਹੀ ਆ ਵੀ ਹਾਂ ਅਸੀਂ ਸਿੱਖਾਂ ਵਿੱਚ ਆਪਣੀ ਜਿਹੜੀ ਬਣਾ ਲਈਏ, ਪਰ ਜਿਹੜੀ ਉਹਨਾਂ ਦੇ ਐਕਸ਼ਨਸ ਆ ਉਹ ਸਿਰਸੇ ਵਾਲੇ ਨੂੰ ਹਰ ਚੌਥੇ ਦਿਨ ਉਹ ਜਿਹੜੀ ਹੈਗੀ ਆ ਪਰੋਲ ਦੇ ਦਿੰਦੇ ਆ। ਸਿੱਖ ਮੁੱਦਿਆਂ ਬਾਰੇ ਉਹ ਸਿੱਖ ਬੰਦਿਆਂ ਦੀ ਰਿਹਾਈ ਬਾਰੇ ਕਦੇ ਮੂੰਹ ਨਹੀਂ ਖੋਲ੍ਹਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਜਿਹੜਾ ਉਹਨੂੰ ਦੱਬ ਕੇ ਜਿੱਦਾਂ ਹੁਣ ਰਾਜਸਥਾਨ ਨੂੰ ਵਿੱਚ ਪਾ ਕੇ ਪੰਜਾਬ ਨੂੰ ਕੱਲਿਆਂ ਕਰਕੇ ਤਿੰਨ ਰਾਜ ਆ ਜਿਹੜੇ ਮੋਹਰੀ ਬਣ ਕੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੇ ਹੈਗੇ ਆ। ਚੰਡੀਗੜ੍ਹ ਨੂੰ ਜਿਹੜਾ ਹੈਗਾ ਆਪਣੀ ਸਟੇਟ ਜਾਂ ਯੂਨੀਅਨ ਟੈਰੀਟਰੀ ਬਣਾਉਣ ਦਾ ਜਿਹੜੀ ਹੋਰ ਅਕਿਊਟ ਯੂਨੀਅਨ ਟੈਰੀਟਰੀ ਬਣਾਉਣ ਦੇ ਯਤਨ ਆ, ਪੰਜਾਬ ਯੂਨੀਵਰਸਿਟੀ ਨੂੰ ਦੱਬਣ ਦੇ ਜਿਹੜੇ ਯਤਨ ਆ ਜਿਹੜੇ ਹੋ ਰਹੇ। ਸੋ ਇਹਨਾਂ ਹਾਲਤਾਂ ਵਿੱਚ ਭਾਜਪਾ ਜੇ ਇਹ ਸਮਝਦੇ ਆ ਵੀ ਉਹ ਸਿੱਖਾਂ ਵਿੱਚ ਆਪਣੀ ਸ਼ਾਖ ਬਣਾ ਲੇਗੀ, ਤੇ ਦੂਸਰਾ ਵੀ ਭਾਜਪਾ ਦੀ ਲੀਡਰਸ਼ਿਪ ਪੰਜਾਬ ਵਾਲੀ ਤੁਸੀਂ ਦੇਖ ਲਓ
ਵੀ ਉਹ ਇੱਕ ਤਰ੍ਹਾਂ ਨਾਲ ਵੱਖ-ਵੱਖ ਪਹਿਲੂ ਹੀ ਆ। ਇੱਕ ਕਈਆਂ ਦਾ ਕਾਂਗਰਸੀਕਰਨ ਹੋਇਆ ਪਿਆ, ਜਿਹੜੇ ਕੋਰ ਹੈਗੇ ਆ ਉਹ ਵੱਖਰੇ ਧਿਰੇ ਦੇ ਚੱਲਦੇ ਆ।
ਇਸ ਤਰ੍ਹਾਂ ਵੀ ਉਹਨਾਂ ਵਿੱਚ ਇੱਕ ਵੈਕਿਊਮ ਪੰਜਾਬ ਦਾ ਸਮੁੱਚਤਾ ਦੇ ਤੌਰ ਤੇ ਜਿਹੜਾ ਹੈਗਾ ਵੈਕਿਊਮ ਆ ਉਹ ਨਜ਼ਰ ਆ ਰਿਹਾ। ਸੋ ਇਹ ਬੜਾ ਦੁਖਦਾਈ ਹੁੰਦਾ, ਖਾਸ ਕਰਕੇ ਸਿੱਖਾਂ ਵਰਗੀ ਸਟੇਟ ਦੇ ਇਸ ਵਿੱਚ ਲੀਡਰਸ਼ਿਪ ਦਾ ਕ੍ਰਾਈਸਿਸ ਹੋ ਜਾਣਾ, ਜਿਹੜਾ ਵਿਜ਼ਨਰੀ ਹੋਵੇ, ਜਿਹੜਾ ਇੰਟੈਲੀਜੈਂਟ ਹੋਵੇ, ਪੜ੍ਹਿਆ ਲਿਖਿਆ ਹੋਵੇ, ਇਸ ਕਿਸਮ ਦਾ ਕੋਈ ਵੀ ਲੀਡਰ ਕਿਸੇ ਵੀ ਪਾਰਟੀ 'ਚੋਂ ਸਾਹਮਣੇ ਨਹੀਂ ਆ ਰਿਹਾ।